ਛੋਟੇ ਜਿਹੇ ਬੱਚਾ ਨਾਲ ਕਿੱਦਾਂ ਕਰ ਲੈਂਦਾ ਇਹ ਇੱਦਾਂ ਦੇ ਕੰਮ, ਇੰਨਾ ਸੋਹਣਾ ਸੀਗਾ ਉਹ। ਕਿਹਾ ਵੀ ਵੀ ਤੂੰ ਵੱਡਾ ਹੋ ਕੇ ਕੀ ਕਰਨ ਬਣਨਾ? ਕਹਿੰਦਾ ਫੌਜੀ ਬਣਨਾ।
ਹੂੰ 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 ਅੱਛਾ,
ਲੜਦਾ ਤਾਂ ਬਹੁਤ ਹੁੰਦਾ ਸੀ ਪਰ ਮੇਰੀ ਗੱਲ ਮੰਨ ਲੈਂਦਾ ਸੀ। ਤੇ ਮੈਂ ਕਿਹਾ ਵੀਰ ਮੇਰਾ ਗਿਫਟ, ਕਹਿੰਦਾ ਸੀ ਹਾਂ ਮੈਂ ਪਰ ਦਊਂਗਾ ਨਾ, ਮੈਂ ਤੈਨੂੰ ਤੇ ਹਨਾ ਤੀਜੀਆਂ ਲੈ ਕੇ ਦਊਂਗਾ, ਤੂੰ ਤੇ ਲੈ ਕੇ ਦਊਂਗਾ ਤੈਨੂੰ, ਕਹਿੰਦਾ ਹੁੰਦਾ ਸੀ।
ਚੀਜ਼ੀਆਂ ਲੈ ਕੇ ਦਊਂਗਾ, ਹੋਰ ਕੀ?
ਸਕੂਟੀ ਲੈ ਕੇ ਦੂੰਗਾ ਕਹਿੰਦਾ।
ਉਹਨੂੰ ਬੋਲਣਾ ਵੀ ਨਹੀਂ ਆਉਂਦਾ ਸੀ ਅਜੇ ਸਹੀ ਤਰ੍ਹਾਂ ਉਹਨੂੰ।
ਸਕੂਲ ਨੂੰ ਕਹਿੰਦਾ ਹੁੰਦਾ ਤੂੰ ਤੇ ਲੈ ਕੇ ਦਊਂਗਾ ਤੂੰ ਤੇ।
ਅੱਛਾ, ਤੋਤਲੀ ਆਵਾਜ਼ ਚ ਕਹਿੰਦਾ ਸੀ। ਤੁਹਾਡੇ ਨਾਲ ਹੀ
ਲੜਨਾ ਵੀ ਫਿਰ ਵੀ ਇਕੱਠਿਆਂ ਨੇ ਦੋਨਾਂ ਨੇ ਹੋ ਜਾਣਾ।
ਮੈਂ ਤਾਂ ਮੈਂ ਤਾਂ ਕਿਸੇ ਵੇਲੇ
ਇੱਕ ਦੂਜੇ ਤੋਂ ਬਗੈਰ ਸੌਂਦੇ ਵੀ ਨਹੀਂ ਹੁੰਦੇ ਸੀ।
ਇਕੱਠੇ ਸੌਂਦੇ ਹੁੰਦੇ ਸੀ ਤੁਸੀਂ?
ਇਕੱਠੇ ਸੌਂਦੇ ਹੁੰਦੇ ਸੀ, ਰੋਟੀ ਵੀ ਇਕੱਠਿਆਂ ਨੇ ਖਾਣੀ। ਜਦ ਤੱਕ ਮੈਂ ਨਹੀਂ ਬਹਿਣਾ ਨਹੀਂ ਉਦ ਤੱਕ ਉਹਨੇ ਵੀ ਨਹੀਂ ਰੋਟੀ ਖਾਣੀ, ਇਕੱਠਿਆਂ ਨੇ ਰੋਟੀ ਖਾਂਦੇ ਹੁੰਦੇ ਸੀ। ਰਾਤ ਨੂੰ ਸਾਰੀ ਰਾਤ ਜਾਗਦੀ ਰਹਿੰਦੀ ਆ, ਮੰਮਾ ਮੇਰੇ ਭਰਾ ਨੂੰ ਕਦੋਂ ਇਨਸਾਫ ਮਿਲੂਗਾ, ਉਹਨੂੰ ਕਦੋਂ ਫਾਂਸੀ ਦਿੱਤੀ ਜਾਊਗੀ। ਕਹਿੰਦੀ ਰਾਤ ਨੂੰ ਸਾਰਾ ਦਿਨ ਸੌਂਦੀ ਨਹੀਂ ਹੈਗੀ, ਗੱਲਾਂ ਉਹਦੀਆਂ ਹੀ ਕਰਦੀ ਰਹਿੰਦੀ ਆ। ਸਜ਼ਾ ਕੱਟ ਕੇ ਆਇਆ ਸੀ, ਉਦੋਂ ਹੀ ਉਹਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਸੀ।
ਉਹਨਾਂ ਨੂੰ ਤਾਂ ਉਹਦੀ ਮੰਨਣਾ ਚਾਹੀਦਾ ਸੀ
ਹੁਣ ਉਹ ਇਹੀ ਕਹਿੰਦੇ ਆ ਵੀ ਜਦੋਂ ਵੀ ਕੋਈ ਇਸ ਇੱਦਾਂ ਦਾ ਕੰਮ ਕਰਦਾ ਆ, ਉਹਨੂੰ ਉਸੇ ਵੇਲੇ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਬੱਚੇ ਦੇ ਨਾਲ ਨਾ ਹੋਵੇ।
ਉਹਨੂੰ ਉਹਨੂੰ ਮੈਂ ਰੋਜ਼ ਹੀ ਸੋਚਦੀ ਆ ਵੀ ਉਹ ਦਿਨ ਕਦੋਂ ਆਊਗਾ ਜਦੋਂ ਮੇਰੇ ਅੱਖਾਂ ਦੇ ਸਾਹਮਣੇ ਉਹ ਬੰਦੇ ਨੂੰ ਮਾਰਿਆ ਜਾਊਗਾ।
ਹੂੰ।
ਬਹੁਤ ਮਾਰਿਆ ਉਹਨੂੰ, ਇੱਟ ਵੀ ਉਹਦੇ ਸਿਰ 'ਚ ਮਾਰੀ, ਉਹਦੇ ਗਲਾ ਘੁੱਟਿਆ, ਅੱਖਾਂ ਵੀ ਉਹਦੇ ਬਾਹਰ ਨੂੰ ਆਈਆਂ ਸੀਗੀਆਂ। ਬਹੁਤ ਜ਼ਿਆਦਾ ਉਹਨੂੰ ਮਾਰਿਆ, ਬਹੁਤ। ਉਹਦੀ ਹੀ ਪੈਂਟ ਨਾਲ ਉਹਦਾ ਗਲਾ ਘੁੱਟਿਆ। ਸਾਡੇ ਕੋਲ ਬੋਲ ਨਹੀਂ ਹੁੰਦਾ ਹੈਗਾ,
ਮੰਮੀ ਵੀ ਉੱਧਰ ਚੱਲ ਗਿਆ। ਮੈਂ ਤਾਂ ਹੁਣ ਇਹ ਸੋਚ ਲਿਆ ਵੀ ਪੁਲਿਸ ਹੀ ਬਣਨਾ।
ਪੁਲਿਸ ਹੀ ਬਣਨਾ ਹੁਣ ਸੋਚ ਲਿਆ। ਐਦਾਂ ਦੇ ਲੋਕਾਂ ਨੂੰ ਉਦਣ ਹੀ ਸਜ਼ਾ ਦੇਣੀ ਆ, ਹਨਾ?
ਡਰਦੀ ਆ ਬਾਹਰ ਨਿਕਲ। ਕਹਿੰਦੀ ਮੰਮਾ ਮੇਰਾ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ। ਜਾਣਾ ਨਾਲ ਜਾਣਾ ਪੈਂਦਾ, ਮੰਮਾ ਮੇਰੇ ਨਾਲ ਚਲੋ, ਨਾਲ ਜਾਣਾ ਪੈਂਦਾ ਹੈ, ਮੰਮਾ ਮੈਨੂੰ ਡਰ ਲੱਗਦਾ ਆ।
ਉਹ ਤਾਂ ਹੈ ਨਹੀਂ ਹੁਣ, ਮੈਂ ਹੀ ਆ ਸਿਰਫ, ਤਾਂ ਹੀ ਮੈਂ ਇਕੱਲੀ ਨਹੀਂ ਜਾਂਦੀ ਬਾਹਰ।
ਕਦੇ ਵੀ ਕੋਈ ਬੁਲਾਉਂਦਾ ਵਾ ਤਾਂ ਘਰਦਿਆਂ ਨੂੰ ਜ਼ਰੂਰ ਦੱਸਣਾ ਵਾ, ਤੁਸੀਂ ਚੁੱਪ ਨਹੀਂ ਰਹਿਣਾ ਕਦੇ ਵੀ।
ਦੱਸਦੀ ਮੈਨੂੰ ਪਤਾ ਵੀ ਨਹੀਂ ਲੱਗਣ ਦਿੰਦੀ, ਮੈਂ ਰੋਂਦੀ ਆ
ਐਨੇ ਸਿਆਣੇ ਹੋ ਜੈਸਮੀਨ।
ਵੀ ਮੰਮਾ ਪਾਪਾ ਦੁਖੀ ਹੋਣਗੇ, ਦੱਸਦੀ ਨਹੀਂ ਵੀ ਰੋਂਦੀ ਆ।
ਬੱਚੀ ਆ ਨਿੱਕੀ ਜਿਹੀ, ਪਰ ਹੌਸਲਾ ਤੇ ਹਿੰਮਤ ਬਹੁਤ ਵੱਡੀ ਹੈ। ਉਸ ਵਾਹਿਗੁਰੂ ਦਾ ਨਾਮ ਲੈਂਦੀ ਹੈ। ਇਹ ਸ਼ਾਸਤਰ ਜਿਹੜਾ ਹਮੇਸ਼ਾ ਹੱਥ ਦੇ ਵਿੱਚ ਰੱਖਣ ਦੀ ਗੱਲ ਕਰ ਰਹੀ ਹੈ ਕਿ ਇਹ ਮੈਂ ਹੱਥ ਦੇ ਵਿੱਚ ਰੱਖਣਾ, ਜੋ ਦਰਿੰਦਾ ਉਸ ਵਰਗਾ ਕੋਈ ਇਨਸਾਨ ਮਿਲੂਗਾ ਤਾਂ ਮੈਂ ਛੱਡਣਾ ਵੀ ਨਹੀਂ ਹੈ। ਨਿੱਕੀ ਜਿਹੀ ਬੱਚੀ ਦੇ ਬੋਲ ਆ, ਜਿਹਦੇ ਮਨ ਦੇ ਵਿੱਚ ਗੁੱਸਾ ਆਣਾ ਸੁਭਾਵਿਕ ਹੈ।
ਵੀ ਇੱਦਾਂ ਹੋਰ ਕਿਸੇ ਦੇ ਬੱਚੇ ਨਾਲ ਹੋਵੇ ਜਿੱਦਾਂ ਮੇਰੇ ਅੱਜ ਭਰਾ ਨਾਲ ਹੋਈ ਆ।
ਹੂੰ।
ਅੱਜ ਸੋਸ਼ਲ ਮੀਡੀਆ ਭਰਿਆ ਹੋਇਆ ਹੈ, ਹਰ ਪਾਸੇ ਮਾਸੂਮ ਦੀਆਂ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ। ਬਹੁਤ ਸਾਰੇ Punjab ਦੇ ਵਿੱਚ ਇਹ ਬਹੁਤ ਵੱਡਾ ਮੁੱਦਾ ਬਣ ਗਿਆ, ਜਿੱਥੇ ਸਾਰਾ ਪੰਜਾਬੀ ਭਾਈਚਾਰਾ ਇਕੱਠਾ ਹੋ ਗਿਆ ਹੈ ਕਿ ਉਸ ਮਾਸੂਮ ਦੇ ਨਾਲ ਅਜਿਹੀ ਦਰਿੰਦਗੀ ਕਰਨ ਵਾਲੇ ਨੂੰ ਵੱਧ ਤੋਂ ਵੱਧ ਸਜ਼ਾ ਹੋਵੇ, ਮੌਤ ਤੋਂ ਵੀ ਅਗਰ ਵੱਡੀ ਕੋਈ ਸਜ਼ਾ ਉਹ ਵੀ ਉਸ ਦਰਿੰਦੇ ਨੂੰ ਮਿਲਣੀ ਚਾਹੀਦੀ ਹੈ। ਪਰ ਉਸ ਦਾ ਪਰਿਵਾਰ, ਉਸ ਬੱਚੇ ਦਾ, ਜਿਨ੍ਹਾਂ ਦਾ ਇਕਲੌਤਾ ਸਹਾਰਾ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਜਿਸਨੇ ਨਾ ਹੀ ਮੁੜਨਾ ਹੈ, ਪਰ ਕਿਸੇ ਹੋਰ ਘਰ ਦਾ ਚਿਰਾਗ ਨਾ ਬੁਝੇ, ਕਿਸੇ ਹੋਰ ਘਰ ਦੇ ਪਰਿਵਾਰਕ ਮੈਂਬਰ ਦੇ ਨਾਲ, ਕਿਸੇ ਬੱਚੇ ਦੇ ਨਾਲ, ਕਿਸੇ ਮਾਸੂਮ ਦੇ ਨਾਲ ਅਜਿਹਾ ਨਾ ਹੋਵੇ। ਇਸ ਕਰਕੇ ਆਵਾਜ਼ ਬੁਲੰਦ ਕਰਨੀ ਵੀ ਜ਼ਰੂਰੀ ਹੈ ਤੇ ਇਸ ਮੁੱਦੇ ਨੂੰ ਹਰ ਘਰ ਤੱਕ ਪਹੁੰਚਾਉਣਾ ਵੀ ਜ਼ਰੂਰੀ ਹੈ। ਅੱਜ ਉਹ ਮਾਂ ਮੌਜੂਦ ਹੈ, ਹਰਵੀਰ ਸਿੰਘ ਦੀ ਮਾਂ, ਹਰਵੀਰ ਸਿੰਘ ਦੀ ਭੈਣ ਜੈਸਮੀਨ ਜਿਹੜੀ ਉਹ ਵੀ ਮੌਜੂਦ ਹੈ। ਜੈਸਮੀਨ, ਤੁਸੀਂ ਠੀਕ ਹੋ?
ਹਾਂਜੀ, ਮੈਂ ਠੀਕ ਹਾਂ।
ਰੋਟੀ ਖਾਧੀ ਆ?
ਨਹੀਂ,
ਕਦੋਂ ਦੀ ਨਹੀਂ ਖਾਧੀ? ਭੁੱਖ ਨਹੀਂ ਲੱਗਦੀ? ਮਨ ਨਹੀਂ ਕਰਦਾ ਰੋਟੀ ਖਾਣ ਨੂੰ?
ਬਸ ਇੱਕ ਰੋਟੀ ਖਾਧੀ ਸੀਗੀ, ਉਹ ਵੀ ਦੋ ਮਿੰਟ ਹੋਏ ਬਸ, ਸਵੇਰ ਖਾਧੀ ਸੀ।
ਮਨ ਨਹੀਂ ਕਰਦਾ ਖਾਣ ਨੂੰ? ਚੰਗਾ ਨਹੀਂ ਲੱਗਦਾ ਕੁਛ ਵੀ? ਉਦਾਸ ਆ ਮਨ? ਇਹ ਕਿਰਪਾਨ ਤੁਸੀਂ ਕਿੱਥੋਂ ਲੈ ਕੇ ਆਏ, ਹੱਥ ਵਿੱਚ ਫੜੀ ਆ?
ਇਹ ਮੈਨੂੰ ਬਾਬਾ ਜੀ ਨੇ ਦਿੱਤੀ ਸੀ।
ਬਾਬਾ ਜੀ ਨੇ ਦਿੱਤੀ? ਕਿਹੜੇ ਬਾਬਾ ਜੀ ਨੇ?
ਬਾਬਾ ਜੀ ਆਏ ਸੀਗੇ ਇੱਕ, ਉਹ ਮੈਨੂੰ ਇੱਥੇ ਦੇ ਗਏ ਸੀ ਦੋ ਕਿਰਪਾਨਾਂ।
ਹੂੰ ਅੱਛਾ, ਨਾਮ ਤੁਹਾਡਾ ਕੀ ਹੈ? ਜੈਸਮੀਨ। ਜੈਸਮੀਨ, ਕਿਹੜੀ ਜਮਾਤ ਚ ਪੜ੍ਹਦੇ ਹੋ?
ਫੋਰ।
ਫੋਰਥ ਵਿੱਚ ਪੜ੍ਹਦੇ ਹੋ? ਪੜ੍ਹਾਈ ਦੇ ਵਿੱਚ ਮਨ ਲੱਗਦਾ ਵਾ?
ਹਾਂਜੀ।
ਪੜ੍ਹਨ ਨੂੰ ਮਨ ਕਰਦਾ? ਜਿੱਦਾਂ ਹੁਣ ਆਹ ਚੀਜ਼ ਹੋ ਗਈ, ਉਸ ਤੋਂ ਬਾਅਦ ਕਿੱਦਾਂ ਪੜ੍ਹਾਈ 'ਚ ਦਿਲ ਲੱਗ ਰਿਹਾ? ਕੁਛ ਵੀ ਕਰਨ ਨੂੰ ਮਨ ਨਹੀਂ ਕਰ ਰਿਹਾ? ਇਹ ਬਾਬਾ ਜੀ ਨੇ ਜਦੋਂ ਦਿੱਤੀ ਸੀ, ਕੀ ਕਹਿੰਦੇ ਸੀ ਬਾਬਾ ਜੀ?
ਬਾਬਾ ਜੀ ਕਹਿੰਦੇ ਸੀ ਇਹਨੂੰ ਹਮੇਸ਼ਾ ਨਾਲ ਰੱਖੀ ਹੈ ਨਾ, ਇਹਨੂੰ ਨਾ ਸਿਰਹਾਣੇ ਥੱਲੇ ਲੈ ਕੇ ਸੋਈ।
ਸਿਰਹਾਣੇ ਥੱਲੇ ਲੈ ਕੇ ਸੋਈ। ਇਹ ਕਿਰਪਾਨ ਬਾਬਾ ਜੀ ਨੇ ਦਿੱਤੀ ਆ ਕਿ ਕੋਈ ਏਦਾਂ ਕੁਛ ਕਰਦਾ ਵਾ ਤਾਂ ਬੰਦੇ ਦੇ ਹੱਥ ਦੇ ਵਿੱਚ ਇਹ ਗੁਰੂ ਦਾ ਦਿੱਤਾ ਹੋਇਆ ਉਹ ਕਿਰਪਾਨ ਹੈ, ਉਹ ਸ਼ਸਤਰ ਹੈ ਜਿਸ ਦੇ ਨਾਲ ਕੋਈ ਕਮਜ਼ੋਰ ਵੀ ਹੋਵੇ ਉਹਦੇ ਅੰਦਰ ਵੀ ਸ਼ਕਤੀ ਆ ਜਾਂਦੀ ਆ। ਜੈਸਮੀਨ, ਭਰਾ ਨੂੰ ਇਨਸਾਫ ਮਿਲ ਰਿਹਾ ਵਾ ਤੁਹਾਡੇ ਕਹਿਣ ਤੇ? ਦੇਖੋ ਕਿੰਨੀ ਦੁਨੀਆ ਆਵਾਜ਼ ਚੁੱਕ ਰਹੀ ਆ ਸੋਸ਼ਲ ਮੀਡੀਆ ਤੇ, ਤੁਸੀਂ ਉਹਨਾਂ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ? ਬੋਲੋ।
ਮੈਂ ਬਸ ਇਹ ਕਹਿੰਦੀ ਆ, ਸਾਰੇ ਸਾਡਾ ਇੰਨਾ ਸਾਥ ਦਿੰਦੇ ਆ, ਇੱਦਾਂ ਕੋਈ ਦਿੰਦਾ ਨਹੀਂ ਨਾ, ਪਰ ਸਾਰੇ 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 ਇੰਨਾ ਆਪਣਾ ਸਾਥ ਦਿੰਦੇ ਆ ਹਰਬੀਰ ਲਈ ਇਨਸਾਫ ਲਈ।
ਹੂੰ ਨਹੀਂ ਦਿੰਦਾ। ਹੂੰ ਹੂੰ ਭਰਾ ਦਾ ਨਾਂ ਹਰਵੀਰ ਹੈ। ਹੂੰ ਕਿੰਨੀ ਸਾਲ ਦੀ ਉਮਰ ਸੀ ਉਹਦੀ? ਤੁਹਾਡੇ ਤੋਂ ਕਿੰਨਾ ਛੋਟਾ ਸੀ?
ਚਾਰ ਸਾਲ?
ਹਾਂਜੀ, ਚਾਰ ਸਾਲ।
ਅੱਛਾ, ਫਿਰ ਤੁਸੀਂ ਦੋਨੇ ਗੁਰਦੁਆਰੇ ਜਾਂਦੇ ਹੁੰਦੇ ਸੀ ਇਕੱਠੇ?
ਹਾਂਜੀ।
ਦੋ ਰੋਜ਼ ਜਾਣਾ ਸਵੇਰੇ ਸ਼ਾਮ, ਕਦੇ ਵੀ ਮਿਸ ਨਹੀਂ ਕਰਦੇ ਸੀ? ਅੱਛਾ, ਫਿਰ ਬਾਬਾ ਜੀ ਕੋ ਕੀ ਮੰਗਦੇ ਹੁੰਦੇ ਸੀ? ਪਾਠ ਕਰਦੇ ਹੁੰਦੇ ਸੀ? ਕੀ ਕਹਿੰਦੇ ਹੁੰਦੇ ਸੀ ਬਾਬਾ ਜੀ ਨੂੰ?
ਕਹਿੰਦੇ ਜੇ ਕੋਈ ਦੱਸ ਦਿੰਦਾ ਤਾਂ ਪੂਰੀ ਨਹੀਂ ਹੁੰਦੀ।
ਹੈਂ?
ਕਹਿੰਦੇ ਜਦੋਂ ਕੋਈ ਦੱਸ ਦਿੰਦਾ ਆਪਣੀ ਵਿਸ਼ ਵੀ ਪੂਰੀ ਨਹੀਂ ਹੁੰਦੀ।
ਅੱਛਾ, ਨਹੀਂ ਪੂਰੀ ਹੁੰਦੀ। ਚਲੋ ਬਾਬਾ ਜੀ ਤੁਹਾਡੀ ਹਰ ਵਿਸ਼ ਪੂਰੀ ਕਰਨ। ਅੱਛਾ, ਫਿਰ ਹੁਣ ਤੁਸੀਂ ਕਿਰਪਾਨ ਹੱਥ ਦੇ ਵਿੱਚ, ਮੈਂ ਦੇਖਿਆ ਤੁਸੀਂ ਉੱਧਰ ਨੂੰ ਵੀ ਜਾਂਦੇ ਸੀ, ਇੱਧਰ ਨੂੰ ਵੀ, ਇਹ ਕਿਰਪਾਨ ਦੇ ਨਾਲ ਫਿਰ ਕੀ ਮਹਿਸੂਸ ਹੋ ਰਿਹਾ?
ਵਧੀਆ ਮਹਿਸੂਸ ਹੋ ਰਿਹਾ।
ਲੱਗਦਾ ਜੇ ਕੋਈ ਹੱਥ ਵੀ ਲਾਊਗਾ ਤਾਂ ਇਹ ਕਿਰਪਾਨ ਕੰਮ ਕਰੂਗੀ? ਇਹ ਕਿ ਇਹ ਕਿਰਪਾਨ ਬਾਬੇ ਦੀ ਦਿੱਤੀ ਹੋਈ ਆ? ਇਹ ਗੁਰੂ ਜੀ ਦੀ ਨਿਸ਼ਾਨੀ ਆ? ਹੂੰ। ਅੱਛਾ, ਫਿਰ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਆ, ਜਿਹੜੇ ਕਹਿ ਰਹੇ ਆ ਕਿ ਹਨਾ ਜੈਸਮੀਨ ਬਹੁਤ ਸਿਆਣੀ ਕੁੜੀ ਆ, ਜੈਸਮੀਨ ਨੇ ਆਵਾਜ਼ ਚੁੱਕੀ ਆ ਆਪਣੇ ਭਰਾ ਦੇ ਲਈ, ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਹੂੰ।
ਕੁਛ ਨਹੀਂ।
ਜਿਹੜੇ ਜਿਨ੍ਹਾਂ ਦੇ ਨਾਲ ਏਦਾਂ ਬਹੁਤ ਬੁਰਾ ਹੁੰਦਾ ਵਾ, ਜਿਨ੍ਹਾਂ ਹੋਰ ਲੋਕਾਂ ਦੇ ਨਾਲ ਏਦਾਂ ਹੁੰਦਾ, ਉਹ ਆਵਾਜ਼ ਨਹੀਂ ਚੱਕਦੇ, ਜੈਸਮੀਨ ਆਪਣੀ ਉਹਨਾਂ ਲੋਕਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ? ਹੂੰ।
ਵੀ ਇੱਦਾਂ ਹੋਰ ਕਿਸੇ ਦੇ ਬੱਚੇ ਨਾਲ ਹੋਵੇ ਜਿੱਦਾਂ ਮੇਰੇ ਅੱਜ ਭਰਾ ਨਾਲ ਹੋਈ ਆ।
ਹੂੰ। ਹੂੰ।
ਜਿਹੜਾ ਵੀ ਕੋਈ ਇੱਦਾਂ ਦਾ ਕੰਮ ਕਰੂੰਗਾ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜਿਹੜਾ ਉਹ ਭਰਾ ਦਾ ਦਰਿੰਦਾ ਸੀ, ਪਹਿਲਾਂ ਦੇਖਿਆ ਸੀ ਉਹਨੂੰ ਕਦੇ ਤੁਸੀਂ?
ਹਾਂਜੀ।
ਕਿੰਨੀ ਵਾਰ ਦੇਖਿਆ?
ਦੋ ਵਾਰੀ।
ਅੱਛਾ, ਉਹ ਤੁਹਾਡੇ ਆਸ-ਪਾਸ ਹੀ ਘੁੰਮਦਾ ਹੁੰਦਾ ਸੀ?
ਹਾਂਜੀ।
ਜਦੋਂ ਤੁਸੀਂ ਗੁਰਦੁਆਰੇ ਜਾਂਦੇ ਸੀ ਉਦੋਂ? ਉਦੋਂ ਹੀ ਦੇਖਿਆ?
ਨਹੀਂ, ਉਦੋਂ ਨਹੀਂ, ਮੈਂ ਪਹਿਲਾਂ ਵੀ ਦੇਖਦੀ ਸੀ।
ਪਹਿਲਾਂ ਕਦੋਂ ਦੇਖਿਆ?
ਦੋ ਵਾਰੀ ਦੇਖਿਆ ਸੀ ਬਸ।
ਦੋ ਵਾਰੀ ਦੇਖਿਆ ਹੈ। ਤੇ ਉਦੋਂ ਉਹਨੇ ਕੁਛ ਏਦਾਂ ਕਹਿਣ ਦੀ ਕੋਸ਼ਿਸ਼ ਕੀਤੀ ਸੀ, ਕੁਛ ਕਰਨ ਦੀ ਕੋਸ਼ਿਸ਼ ਕੀਤੀ ਸੀ ਉਸ ਵੇਲੇ? ਕੀ ਕਹਿੰਦਾ ਸੀ ਉਦੋਂ?
ਹਰਵੀਰ ਨੂੰ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਹੁਣ ਉਹਨੇ ਹੈਲੋ ਮਿਲਾ ਕੇ ਜਾਂਦਾ ਸੀਗਾ।
ਅੱਛਾ। ਅੱਛਾ, ਤੈਨੂੰ ਵੀ ਹੈਲੋ ਮਿਲਾਉਂਦਾ ਸੀ?
ਮੈਨੂੰ ਨਹੀਂ ਬੁਲਾਉਂਦਾ ਸੀ।
ਅੱਛਾ।
ਮੈਂ ਉਹਦੇ ਕੋਲ ਜਾਂਦੀ ਹੀ ਨਹੀਂ ਸੀਗੀ।
ਅੱਛਾ, ਤੇ ਭਰਾ ਵੀ ਨਾਲ ਹੀ ਹੁੰਦਾ ਸੀ, ਫਿਰ ਉਹ ਭਰਾ ਨੂੰ ਹੈਲੋ ਮਿਲਾ ਜਾਂਦਾ, ਤੂੰ ਕਦੇ ਕੁਛ ਕਿਹਾ ਨਹੀਂ?
ਮੈਨੂੰ ਹੈ ਨਾ ਮੈਂ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ। ਮੈਂ ਕਿਹਾ ਖਰਾ ਕੋਈ ਪਾਪਾ ਦਾ ਦੋਸਤ ਆ ਤਾਂ ਹੀ ਹੈਲੋ ਮਨਾਉਂਦਾ ਵਾ।
ਅੱਛਾ, ਕੋਈ ਚੀਜ਼ੀ ਚੁੱਜੀ ਵੀ ਦਿੰਦਾ ਸੀ?
ਨਹੀਂ,
ਅੱਛਾ, ਫਿਰ ਜਦੋਂ ਤੁਸੀਂ ਗੁਰਦੁਆਰੇ ਜਾਂਦੇ ਸੀ ਉਦੋਂ ਮਿਲਿਆ ਤੁਹਾਨੂੰ ਦੋ ਵਾਰ ਹਨਾ? ਦੂਸਰੀ ਵਾਰ ਇਸ ਟਾਈਮ ਮਿਲਿਆ, ਫਿਰ ਭਰਾ ਨੂੰ ਹੈਲੋ ਮਿਲਾ ਕੇ ਚਲਾ ਗਿਆ ਹੈ। ਲੱਗਦਾ ਸੀ ਪਿੱਛਾ ਕਰ ਰਿਹਾ ਜਾਂ ਸਾਡੇ ਸਾਨੂੰ ਦੇਖਦਾ ਵਾ ਇਹ ਲੁਕ ਲੁਕ ਕੇ, ਏਦਾਂ ਵੀ ਕਦੇ ਲੱਗਾ ਤੁਹਾਨੂੰ? ਏਦਾਂ ਨਹੀਂ ਲੱਗਾ ਕਦੇ ਵੀ? ਨਹੀਂ ਉਹਨੂੰ ਕਦੇ ਦੇਖਿਆ ਸੀ ਪਹਿਲਾਂ?
ਸਿਰਫ ਦੋ ਵਾਰੀ ਦੇਖਿਆ ਸੀ।
ਅੱਛਾ, ਏਦਾਂ ਹੁੰਦਾ ਨਾ ਕਿ ਗੰਦਾ ਅੰਕਲ ਲੱਗਦਾ ਸੀ ਦੇਖ ਕੇ ਕਿ ਸਹੀ ਨਹੀਂ ਹੈਗਾ, ਏਦਾਂ ਲੱਗਾ ਸੀ ਕਦੇ? ਅੱਛਾ, ਫਿਰ ਭਰਾ ਨੂੰ ਕਿਹਾ ਸੀ ਕਿ ਇਹਨੂੰ ਨਾ ਬੁਲਾਇਆ ਕਰ? ਮਨ 'ਚ ਹੀ ਨਹੀਂ ਆਇਆ ਉਸ ਵੇਲੇ ਹਨਾ?
ਮੈਨੂੰ ਤਾਂ ਬਸ ਇਹ ਲੱਗਿਆ ਕਰੋ ਕੋਈ ਪਾਪਾ ਦਾ ਦੋਸਤ ਆ।
ਹੂੰ।
ਜਦੋਂ ਉਹਨੂੰ ਆਵਾਜ਼ ਮਾਰੀ ਸੀ ਵੀਰ ਨੂੰ,
ਬਾਜ ਮਾਰੀ ਸੀ ਉਹਨੇ?
ਤੂੰ ਆਵਾਜ਼ ਮਾਰ ਕੇ ਅੰਦਰ ਨਹੀਂ ਸੀ ਕਰ ਲਿਆ ਵੀਰ ਨੂੰ ਉਹਨੇ?
ਕਦੋਂ?
ਕਦੋਂ ਆਵਾਜ਼ ਮਾਰੀ ਸੀ ਉਹਨੇ?
ਨਹੀਂ, ਮੈਂ ਮਾਰੀ ਸੀ ਆਵਾਜ਼ ਉਹਨੂੰ।
ਅੱਛਾ, ਕੀ ਕਿਹਾ ਸੀ ਤੁਸੀਂ ਉਹਨੂੰ?
ਮੈਂ ਕਿਹਾ ਹਰਵੀਰ ਇੱਧਰ ਆ ਜਾ, ਫਿਰ ਉਹ ਆ ਗਿਆ ਸੀ ਅੰਦਰ।
ਅੱਛਾ, ਉਹਦੇ ਡਰ ਤੋਂ। ਅੱਛਾ, ਤੁਸੀਂ ਰੋਕਦੇ ਹੁੰਦੇ ਸੀ ਹਨਾ। ਫਿਰ ਜਦੋਂ ਉਹ ਕੱਲਾ ਕਦੋਂ ਰਹਿ ਗਿਆ ਸੀ ਹਰਵੀਰ, ਉਦੋਂ ਤੁਸੀਂ ਕਿੱਥੇ ਸੀ?
ਮੈਂ ਗੁਰਦੁਆਰੇ ਚਲ ਗਈ ਸੀ।
ਤੁਸੀਂ ਗੁਰਦੁਆਰੇ ਅੰਦਰ ਚਲੇ ਗਏ ਸੀ, ਉਹ ਬਾਹਰ ਹੀ ਰਹਿ ਗਿਆ ਹਰਵੀਰ ਖੜਾ?
ਹਮ।
ਅੱਛਾ, ਫਿਰ ਜਦੋਂ ਤੁਸੀਂ ਗੁਰਦੁਆਰੇ ਤੋਂ ਬਾਹਰ ਆਏ ਫਿਰ ਕਿੱਥੇ ਗਿਆ? ਹੈ ਹੀ ਨਹੀਂ ਸੀ। ਫਿਰ ਮੰਮੀ ਨੂੰ ਦੱਸਿਆ ਆ ਕੇ? ਮੰਮੀ ਨੂੰ ਕੀ ਕਿਹਾ?
ਮੰਮਾ ਨੇ ਮੈਨੂੰ ਪਹਿਲਾਂ ਪੁੱਛਿਆ ਹਰਵੀਰ ਕਿੱਥੇ, ਮੈਂ ਕਿਹਾ ਹਰਵੀਰ ਤਾਂ ਮੇਰੇ ਨਾਲ ਆਇਆ ਵੀ ਨਹੀਂ।
ਹੂੰ।
ਫਿਰ ਅਸੀਂ ਉਹਨੂੰ ਲੱਭਣ ਲੱਗ
ਤੁਹਾਨੂੰ ਲੱਗਾ ਉਹ ਘਰ ਚਲ ਗਿਆ ਵਾ। ਪਤਾ ਲੱਗ ਜਾਂਦਾ ਸੀ ਘਰ ਦਾ, ਆਪੇ ਚੱਲ ਜਾਂਦਾ ਸੀ ਹਰਵੀਰ? ਅੱਛਾ, ਫਿਰ ਤੁਸੀਂ ਦੱਸਿਆ, ਠੀਕ ਆ। ਫਿਰ ਤੁਹਾਡੇ ਮੋਹਰੇ ਕਦੇ ਆਇਆ ਦਰਿੰਦਾ? ਜਦੋਂ ਆਹ ਕੰਮ ਹੋਇਆ ਉਸ ਤੋਂ ਬਾਅਦ ਦੇਖਿਆ ਉਹਨੂੰ? ਬੋਲਿਆ ਉਹਨੂੰ ਕੁਛ? ਫੜ ਫੜ ਕੇ ਲੈ ਗਈ ਪੁਲਿਸ? ਅੱਛਾ, ਤੇ ਐਦਾਂ ਐਨਾ ਉਹਨੇ ਪਤਾ ਲੱਗ ਗਿਆ ਤੁਹਾਨੂੰ ਬਹੁਤ ਕੁਛ ਉਹਨੇ ਗਲਤ ਕੀਤਾ, ਫਿਰ ਗੁੱਸਾ ਆਂਦਾ ਮਨ 'ਚ ਐਦਾਂ ਦੇ ਬੰਦੇ ਲਈ? ਕੀ ਆਂਦਾ ਮਨ 'ਚ?
ਮਨ 'ਚ ਇਹੀ ਆਉਂਦਾ ਵੀ ਉਹ ਅਸੀਂ ਥੱਪੜ ਮਾਰਨ ਲੱਗੇ ਵੀ ਸੋਚਦੇ ਵੀ ਚੱਲ ਰਹਿਣ ਦੇ ਨੇ, ਇੰਨਾ ਛੋਟਾ, ਉਹਨੇ ਐਡੀ ਵੱਡੀ ਹਰਕਤ ਕਰਤੀ।
ਹੂੰ, ਐਡੀ ਵੱਡੀ ਹਰਕਤ ਕਰਤੀ ਉਹਨੇ।
ਉਹ
ਤੁਸੀਂ ਕਦੇ ਕਿਸੇ ਨੂੰ ਝਿੜਕਿਆ? ਆਪਣੇ ਭਰਾ ਨੂੰ ਕਦੇ ਝਿੜਕਦੇ ਹੁੰਦੇ ਸੀ? ਹੂੰ।
ਬਹੁਤ ਵਾਰ ਝਾੜਕਦੀ ਸੀਗੀ ਪਰ ਉਹ ਗੁੱਸਾ ਨਹੀਂ ਮੰਨਦਾ ਸੀ।
ਗੁੱਸਾ ਨਹੀਂ ਮੰਨਦਾ ਸੀ ਕਿ ਮੇਰੀ ਭੈਣ ਆ, ਮੇਰੀ ਦੀਦੀ ਦੀਦੀ ਕਹਿੰਦਾ ਹੁੰਦਾ ਸੀ? ਕੀ ਕਹਿੰਦਾ ਹੁੰਦਾ ਸੀ?
ਦੀਦੀ।
ਅੱਛਾ, ਕਦੇ ਉਹਨੂੰ ਵੀ ਤੁਸੀਂ ਮਾਰਿਆ ਨਹੀਂ ਕਿ ਵੱਡੀ ਭੈਣ ਆ, ਕੋਈ ਗਲਤ ਕੀਤਾ ਮੈਂ ਮਾਰਾਂ ਇਹਦੇ?
ਮਾਰ ਮਾਰਦੇ ਹੁੰਦੇ ਸੀ ਅਸੀਂ ਇੱਕ ਦੂਜੇ ਦੇ ਕਿੰਨੇ।
ਪਰ ਇੱਕ ਦੂਜੇ ਬਿਨਾਂ ਰਹਿ ਵੀ ਨਹੀਂ ਹੁੰਦਾ ਸੀ। ਹੂੰ। ਅੱਛਾ, ਇਹ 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 ਗੱਲ ਕਿਹਨੇ ਦੱਸੀ ਆਪਾਂ ਚਪ- ਕਿਸੇ ਨੂੰ ਮਾਰਨ ਲੱਗੇ ਵੀ ਸੋਚਦੇ ਹਾਂ?
ਆਪ ਹੀ ਜੋ ਮਨ ਚ ਆਉਂਦਾ ਕਹਿ ਦਿੰਦੀ ਹਾਂ।
ਹਾਂ, ਆਪਾਂ ਮਾਰਨ ਲੱਗੇ ਵਾਕਈ ਆਪਾਂ ਸੋਚਦੇ ਹਾਂ ਕਿਸੇ ਦੇ ਮਾਰਨ ਲੱਗੇ ਹਨਾ। ਕੋਈ ਵੱਡਾ ਬੰਦਾ ਹੋਵੇ ਤਾਂ ਆਪਾਂ ਕਦੇ ਸੋਚਦੇ ਹੀ ਨਹੀਂ ਕਿ ਹਨਾ ਵੱਡਾ ਵਾ ਚਲੋ ਸਾਡੇ ਨਾਲ। ਫਿਰ ਮਨ ਦੇ ਵਿੱਚ ਗੁੱਸਾ ਜਦੋਂ ਆਇਆ, ਫਿਰ ਕੀ ਕਹਿੰਦੇ ਹੋ ਤੁਸੀਂ ਕਿ ਇਹ ਬੰਦੇ ਨੂੰ ਕਿੰਨੀ ਸਖਤ ਸਜ਼ਾ ਹੋਣੀ ਚਾਹੀਦੀ ਆ?
ਉਹਨੂੰ ਚੌਂਕ 'ਚ ਖੜਾ ਕਰਕੇ ਮਾਰ ਮਾਰਿਆ ਜਾਵੇ।
ਚੌਂਕ 'ਚ ਖੜਾ ਕਰਕੇ ਮਾਰਿਆ ਜਾਵੇ, ਤੁਸੀਂ ਇਹ ਚਾਹੁੰਦੇ ਹੋ? ਦੱਸ ਦਿਓ ਉਹਨਾਂ ਲੋਕਾਂ ਨੂੰ ਜਿਹੜੇ ਦੇਖ ਰਹੇ ਆ ਤੁਹਾਨੂੰ, ਕਹੋ ਉੱਚੀ ਬੋਲ ਕੇ।
ਹਨਾ ਕਿਸੇ ਹੋਰ ਨਾਲ ਨਾ ਇੱਦਾਂ ਹੋਵੇ, ਉਹਨੂੰ ਚੌਂਕ 'ਚ ਖੜ੍ਹ ਕੇ ਸਾਰਿਆਂ ਦੇ ਸਾਹਮਣੇ ਮਾਰਿਆ ਜਾਵੇ, ਉਹਦੇ ਹਨਾ ਲੱਤਾਂ ਪੈਰ ਬਾਹਾਂ ਸਾਰਾ ਕੁਛ ਤੋੜ ਦਈਏ।
ਹੂੰ।
ਜਿਹੜੀ ਮੈਂ ਅੱਜ ਹਾਂਜੀ, ਜਿਹੜਾ ਅੱਜ ਮੇਰੇ ਹੱਥ 'ਚ ਤਲਵਾਰ ਫੜੀ ਉਹਨੇ ਹੀ ਉਹਦੇ ਹੱਥ ਪੈਰ ਸਾਰੇ ਕੁਛ ਤੋੜ ਦੋ।
ਹੱਥ ਪੈਰ ਸਾਰੇ ਤੋੜ ਦੋ। ਹੂੰ। ਜੇ ਤੁਹਾਨੂੰ ਮੌਕਾ ਮਿਲੇ ਮਾਰੋਗੇ ਤੁਸੀਂ ਫੇ?
ਹੂੰ।
ਮੈਂ ਤਾਂ ਕਹਿੰਦੀ ਮੌਕਾ ਕੀ ਭਾਵੇਂ ਅੱਜ ਹੀ ਮਿਲ ਜਾਵੇ ਮੌਕਾ, ਉਹਨੂੰ ਛੱਡਣਾ ਨਹੀਂ ਪਰ।
ਨਹੀਂ ਛੱਡਣਾ। ਤੇ ਜਿਹੜੇ ਐਦਾਂ ਦੇ ਲੋਕ ਹੋਰ ਲੋਕਾਂ ਨਾਲ ਇਦਾਂ ਕਰਦੇ ਆ, ਬੱਚਿਆਂ ਦੇ ਨਾਲ ਕਰਦੇ ਆ, ਜਿਹੜੇ ਜਿਹੜੇ ਮੰਮੀ ਤੁਹਾਡੇ ਮੰਮੀ ਡੈਡੀ ਨੇ ਤੁਹਾਡਾ ਸਾਥ ਦਿੱਤਾ ਨਾ, ਬੋਲੇ ਆ ਨਾ, ਉਹ ਲੋਕ ਬੋਲਦੇ ਨਹੀਂ ਹੈਗੇ, ਉਹਨਾਂ ਨੂੰ ਕੀ ਕਹੋਗੇ?
ਕਿ ਉਹਨਾਂ
ਜਿਹੜੇ ਜਿਨ੍ਹਾਂ ਨਾਲ ਗਲਤ ਹੁੰਦਾ ਫਿਰ ਵੀ ਉਹ ਬੋਲਦੇ ਨਹੀਂ ਹੈਗੇ।
ਉਹਨਾਂ ਦੇ ਵਿੱਚ ਹਿੰਮਤ ਹੀ ਨਹੀਂ ਹੋਣੀ ਬੋਲਣ ਦੀ।
ਹੂੰ। ਉਹ ਡਰਦੇ ਹੋਣੇ ਆ। ਤੁਹਾਨੂੰ ਨਹੀਂ ਡਰ ਲੱਗਦਾ? ਤੁਸੀਂ ਨਹੀਂ ਡਰਦੇ। ਇਹ ਹਿੰਮਤ ਕਿੱਥੋਂ ਆਉਂਦੀ ਹੈ ਇੰਨੀ?
ਪਤਾ ਨਹੀਂ, ਬਾਬਾ ਬਾਬਾ ਜੀ ਦਿੰਦੇ ਹੁੰਦੇ ਹਿੰਮਤ ਇਹ।
ਪਾਠ ਕਰਦੇ ਹੋ? ਹੂੰ। ਪਾਠ ਕਰਦੇ ਹੋ? ਕਿਹੜਾ ਪਾਠ ਕਰਦੇ ਹੋ? ਜਪਜੀ ਸਾਹਿਬ, ਮੂਲ ਮੰਤਰ, ਇੱਕ ਓੰਕਾਰ?
ਹਾਂਜੀ, ਇੱਕ ਓਂਕਾਰ।
ਹੂੰ। ਭਰਾ ਨੂੰ ਵੀ ਪੜ੍ਹ ਕੇ ਸੁਣਾਉਂਦੇ ਹੁੰਦੇ ਸੀ? ਹੂੰ। ਕੀ ਕਹਿੰਦੇ ਹੁੰਦੇ ਸੀ? ਬਾਬਾ ਜੀ ਦੇ ਚੱਲੀਏ ਮੱਥਾ ਟੇਕ।
ਉਹ ਹਨਾ ਉਹ ਵਾ ਆਪ ਹੀ ਜ਼ੋਰ ਪੈਂਦਾ ਹੁੰਦਾ ਸੀ ਮੇਰੇ ਨਾਲ ਮੱਥਾ ਟੇਕਣ ਲਈ।
ਦਿਲ ਕਰਦਾ ਹੁੰਦਾ ਸੀ ਜਾਣ ਦਾ ਉਹਦਾ। ਅੱਛਾ। ਖੁੱਲ ਕੇ ਦੱਸੋ ਉਹਨਾਂ ਲੋਕਾਂ ਨੂੰ, ਬੋਲ ਕੇ ਦੱਸੋ ਉਹਨਾਂ ਲੋਕਾਂ ਨੂੰ, ਤੁਹਾਡੇ ਭਰਾ ਨੂੰ ਇਨਸਾਫ ਅੱਜ ਮਿਲ ਰਿਹਾ ਵਾ। ਅੱਜ ਤੁਹਾਡੇ ਭਰਾ ਦੇ ਲਈ ਹਰ ਕੋਈ ਇੱਥੇ ਖੜਾ। ਆਂਦੇ ਆ ਲੋਕ ਤੁਹਾਨੂੰ ਕੀ ਕਹਿੰਦੇ ਆ ਜਦੋਂ ਤੁਹਾਨੂੰ ਲੋਕ ਮਿਲਣ ਆਂਦੇ ਆ? ਸਜ਼ਾ ਦਵਾਵਾਂਗੇ ਅਸੀਂ।
ਇਹ ਕਹਿੰਦੇ ਵੀ ਤੂੰ ਹਨਾ ਤੁਸੀਂ ਰੋਣਾ ਨੀ, ਵੀ ਤੁਸੀਂ ਹੌਸਲਾ ਰੱਖਣਾ ਵਾ ਹਨਾ, ਉਹ ਉਹਨੂੰ ਇਨਸਾਫ ਮਿਲ ਜਾਣਾ ਆ।
ਹੂੰ।
ਇਹੀ ਕਹਿੰਦੇ ਜਿਹੜਾ ਵੀ ਲੋਕ ਆਉਂਦਾ ਹੈ।
ਹੂੰ।
ਹਮ, ਕਹਿੰਦੇ ਅਸੀਂ ਤੁਹਾਡੇ ਨਾਲ ਖੜਾ ਵਾ।
ਹੂੰ।
ਕਹਿੰਦੇ ਬਾਬਾ ਬਾਰਾਂ ਵਜੇ ਫੋਨ ਕਰ ਦਿਓ, ਅਸੀਂ ਆ ਜਾਂਗੇ।
ਹੂੰ। ਪਰ ਜੈਸਮੀਨ, ਬਹੁਤ ਸਾਰੇ ਲੋਕਾਂ ਦੇ ਕੋਲ ਤਾਂ ਕੋਈ ਇਦਾਂ ਕਹਿਣ ਵਾਲਾ ਵੀ ਨਹੀਂ ਹੁੰਦਾ। ਬਹੁਤ ਸਾਰੇ ਲੋਕਾਂ ਨੂੰ ਤਾਂ ਲੋਕ ਇਦਾਂ ਕਹਿੰਦੇ ਵੀ ਨਹੀਂ ਅਸੀਂ ਨਾਲ ਖੜੇ ਆ। ਲੋਕ ਕਹਿੰਦੇ ਦੱਸੋਗੇ ਤੁਹਾਡੀ ਬੇਇੱਜ਼ਤੀ ਹੋਣੀ ਆ। ਕਿਸੇ ਤੁਹਾਡੇ ਵਰਗੀ ਬੱਚੀ ਦੇ ਨਾਲ ਇਦਾਂ ਹੋ ਜਵੇ ਜਾਂ ਕਿਸੇ ਬੱਚੇ ਦੇ ਨਾਲ ਹੋ ਜਵੇ ਜਾਂ ਕਿਸੇ ਵੱਡੀ ਦੀਦੀ ਦੇ ਨਾਲ ਇਦਾਂ ਹੋ ਜਵੇ, ਕੋਈ ਵੀ ਨਹੀਂ ਬੋਲਦਾ। ਕੀ ਕਹੋਗੇ ਉਹਨਾਂ ਲੋਕਾਂ ਨੂੰ, ਮਾਪਿਆਂ ਨੂੰ? ਉੱਚੀ ਤਾਂ ਨਹੀਂ ਬੋਲੋ।
ਮੈਂ ਤਾਂ ਇਹੀ ਕਹਿੰਦੇ ਸਾਰੇ ਆਪਣੇ ਬੱਚਿਆਂ ਦਾ ਖਿਆਲ ਰੱਖਣ, ਜਿੱਦਾਂ ਅੱਜ ਮੇਰੇ ਭਰਾ ਨਾਲ ਆ, ਹੋਰ ਕਿਸੇ ਨਾਲ ਹੋਵੇ ਨਾ, ਸਾਰੇ ਆਪਣੇ ਬੱਚਿਆਂ ਦਾ ਆਪ ਖਿਆਲ ਰੱਖਣ।
ਹੂੰ। ਆਪ ਖਿਆਲ ਰੱਖਣਾ ਪੈਣਾ, ਫਿਰ ਬਚਾਂਗੇ ਆਪਾਂ।
ਹਮ।
ਹੂੰ।
ਬਚਣਾ ਆਪਾਂ ਇੱਦਾਂ ਵੀ ਭਈਆ ਜਿਹੜੇ ਵੀ ਪ੍ਰਵਾਸੀ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ ਜਾਵੇ Punjab 'ਚੋਂ।
ਹੂੰ। ਅੱਜ ਕਿਸੇ ਨੂੰ ਵੀ ਦੇਖਦੇ ਹੋ, ਅੱਜ ਗੁੱਸਾ ਆਉਂਦਾ ਵਾ? ਪ੍ਰਵਾਸੀਆਂ ਨੂੰ ਦੇਖ ਕੇ ਗੁੱਸਾ ਆਉਂਦਾ ਮਨ 'ਚ? ਉਸ ਬੰਦੇ ਨੂੰ ਦੇਖਦੇ ਹੋ ਜਦੋਂ ਉਦਾਂ ਦੇ ਬੰਦੇ ਕਿਸੇ ਹੋਰ ਨੂੰ ਦੇਖਦੇ ਹੋ, ਮਨ 'ਚ ਕੀ ਆਉਂਦਾ?
ਵੀ ਕਿੱਦਾਂ ਕਰ ਲੈਂਦਾ ਇੱਦਾਂ ਦੇ ਕੰਮ, ਛੋਟੇ ਜਿਹੇ ਬੱਚਿਆਂ ਨਾਲ ਕਿੱਦਾਂ ਕਰ ਲੈਂਦਾ ਇਹ ਇੱਦਾਂ ਦੇ ਕੰਮ।
ਹੂੰ।
ਇੰਨਾ ਸੋਹਣਾ ਸੀਗਾ ਉਹ।
ਤੁਹਾਡੇ ਵਰਗਾ ਸੀ?
ਮੇਰੇ ਤੋਂ ਥੋੜ੍ਹਾ ਸੋਹਣਾ ਸੀ।
ਤੁਹਾਡੇ ਨਾਲੋਂ ਜ਼ਿਆਦਾ ਸੋਹਣਾ ਸੀ।
ਤੁਹਾਡੇ ਨਾਲ ਕੀ ਗੱਲ ਕਰਦਾ ਹੁੰਦਾ ਸੀ?
ਮੇਰੇ ਨਾਲ ਤਾਂ ਕੋਈ ਗੱਲ ਨਹੀਂ ਕਰਦਾ ਹੁੰਦਾ ਸੀ, ਮੈਨੂੰ ਬਸ ਇਹੀ ਕਹਿੰਦਾ ਸੀ। ਮੈਂ ਕਿਹਾ ਵੀਰ ਤੂੰ ਵੱਡਾ ਹੋ ਕੇ ਕੀ ਕਰਨ ਬਣਨਾ? ਕਹਿੰਦਾ ਫੌਜੀ ਬਣਨਾ।
ਹੂੰ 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 ਅੱਛਾ, ਕਹਿੰਦਾ ਫੌਜੀ ਬਣਨਾ। ਫਿਰ ਤੁਸੀਂ ਕੀ ਕਹਿੰਦੇ ਹੁੰਦੇ ਸੀ?
ਮੈਂ ਕਿਹਾ ਕੋਈ ਨਹੀਂ ਬਣ ਜੀ, ਪਹਿਲਾਂ ਪੜ੍ਹ ਲੈ ਫਿਰ ਬਣ ਜੀ।
ਅੱਛਾ, ਪੜ੍ਹਾਉਂਦੇ ਵੀ ਹੁੰਦੇ ਸੀ ਤੁਸੀਂ? ਕੀ ਪੜ੍ਹਾਉਂਦੇ ਹੁੰਦੇ ਸੀ?
ਜਦੋਂ ਉਹ ਹਾਲੇ ਯੂ ਕੇ ਜੀ ਸੀ, ਏ ਬੀ ਸੀ ਪੜ੍ਹਾਉਂਦੀ ਹੁੰਦੀ ਸੀ ਉਹਨੂੰ।
ਅੱਛਾ, ਏ ਬੀ ਸੀ ਪੜ੍ਹ ਲੈਂਦਾ ਹੁੰਦਾ ਸੀ? ਤੁਹਾਡੀ ਗੱਲ ਹਰ ਮੰਨਦਾ ਹੁੰਦਾ ਸੀ? ਕਦੇ ਤੁਹਾਨੂੰ ਬੋਲਿਆ ਨਹੀਂ ਅੱਗਿਓਂ, ਲੜਿਆ ਨਹੀਂ ਤੁਹਾਡੇ ਨਾਲ?
ਲੜਦਾ ਤਾਂ ਬਹੁਤ ਹੁੰਦਾ ਸੀ, ਪਰ ਮੇਰੀ ਗੱਲ ਮੰਨ ਲੈਂਦਾ ਸੀ।
ਗੱਲ ਮੰਨ ਲੈਂਦਾ ਸੀ। ਜਦੋਂ ਰੱਖੜੀ ਲੰਘ ਕੇ ਗਈ, ਫਿਰ ਗਿਫਟ ਵੀ ਦਿੱਤਾ ਕੋਈ? ਕੀ ਕਹਿੰਦਾ ਹੁੰਦਾ ਸੀ?
ਕਹਿੰਦਾ ਹੁੰਦਾ ਸੀਗਾ, ਮੈਂ ਕਿਹਾ ਵੀਰ ਮੇਰਾ ਗਿਫਟ, ਕਹਿੰਦਾ ਸੀ ਹਾਂ ਮੈਂ ਪਰ ਦਊਂਗਾ ਨਾ, ਮੈਂ ਤੈਨੂੰ ਤੇ ਹਨਾ ਤੀਜੀਆਂ ਲੈ ਕੇ ਦਊਂਗਾ, ਤੂੰ ਤੇ ਲੈ ਕੇ ਦਊਂਗਾ ਤੈਨੂੰ, ਕਹਿੰਦਾ ਹੁੰਦਾ ਸੀ।
ਚੀਜ਼ੀਆਂ ਲੈ ਕੇ ਦਊਂਗਾ, ਹੋਰ ਕੀ?
ਸਕੂਟੀ ਲੈ ਕੇ ਦਊਂਗਾ।
ਸਕੂਟਰੀ ਲੈ ਕੇ ਦਊਂਗਾ। ਇੰਨਾ ਬੋਲ ਲੈਂਦਾ ਸੀ ਉਹ?
ਤੋਤਲੀ ਆਵਾਜ਼ 'ਚ ਬੋਲਦਾ ਹੁੰਦਾ ਸੀਗਾ, ਉਹਨੂੰ ਬੋਲਣਾ ਵੀ ਨਹੀਂ ਆਉਂਦਾ ਸੀ ਅਜੇ ਸਹੀ ਤਰ੍ਹਾਂ ਉਹਨੂੰ।
ਸਕੂਟੀ ਨਹੀਂ ਕਹਿੰਦਾ, ਸਕੂਟੀ ਨੂੰ ਕਹਿੰਦਾ ਹੁੰਦਾ ਤੂੰ ਤੇ ਲੈ ਕੇ ਦਊਂਗਾ ਤੂੰ ਤੇ।
ਅੱਛਾ, ਤੋਤਲੀ ਆਵਾਜ਼ ਚ ਕਹਿੰਦਾ ਸੀ। ਤੁਹਾਡੇ ਨਾਲ ਬਹੁਤ ਪਿਆਰ ਸੀ, ਹੈ ਨਾ? ਤੁਹਾਡੇ ਨਾਲ ਹੀ
ਲੜਦਾ ਵੀ ਫਿਰ ਵੀ ਇਕੱਠਿਆਂ ਨੇ ਦੋਨਾਂ ਨੇ ਹੋ ਜਾਣਾ, ਇੱਕ ਦੂਜੇ ਤੋਂ ਬਗੈਰ ਸੌਂਦੇ ਵੀ ਨਹੀਂ ਹੁੰਦੇ ਸੀ ਉਹ ਤਾਂ।
ਮੈਂ ਤਾਂ ਮੈਂ ਤਾਂ ਕਿਸੇ ਵੇਲੇ
ਇਕੱਠੇ ਸੌਂਦੇ ਹੁੰਦੇ ਸੀ ਤੁਸੀਂ?
ਇਕੱਠੇ ਸੌਂਦੇ ਹੁੰਦੇ ਸੀ, ਰੋਟੀ ਵੀ ਇਕੱਠਿਆਂ ਨੇ ਖਾਣੀ, ਜਦ ਤੱਕ ਮੈਂ ਨੇ ਬਹਿਣਾ ਨਹੀਂ ਉਦ ਤੱਕ ਉਹਨੇ ਵੀ ਨਹੀਂ ਰੋਟੀ ਖਾਣੀ, ਇਕੱਠਿਆਂ ਨੇ ਰੋਟੀ ਖਾਂਦੇ ਹੁੰਦੇ ਸੀ ਉਹ।
ਹੂੰ
ਹੁਣ ਵੀ ਰੋਟੀ ਤੋਂ ਨਾ ਸਹੀ ਤਰ੍ਹਾਂ ਖਾਂਦੀ, ਰਾਤ ਨੂੰ ਨੀਂਦ ਨਹੀਂ ਆਉਂਦੀ ਹੈਗੀ।
ਹੂੰ ਦੱਸੋ ਦੱਸੋ ਖੁੱਲ ਕੇ। ਰੋਟੀ ਨਹੀਂ ਖਾਣ ਨੂੰ ਮਨ ਕਰਦਾ?
ਹਾਂਜੀ, ਰੋਟੀ ਨਹੀਂ ਖਾਣ ਨੂੰ ਮੰਨਦਾ, ਰਾਤ ਨੂੰ ਸਾਰੀ ਰਾਤ ਜਾਗਦੀ ਰਹਿੰਦੀ ਆ, ਮੰਮਾ ਮੇਰੇ ਭਰਾ ਨੂੰ ਕਦੋਂ ਇਨਸਾਫ ਮਿਲੂਗਾ, ਉਹਨੂੰ ਕਦੋਂ ਫਾਂਸੀ ਦਿੱਤੀ ਜਾਊਗੀ ਕਹਿੰਦੀ। ਰਾਤ ਨੂੰ ਸਾਰਾ ਦਿਨ ਸੌਂਦੀ ਨਹੀਂ ਹੈਗੀ, ਗੱਲਾਂ ਉਹਦੀਆਂ ਹੀ ਕਰਦੀ ਰਹਿੰਦੀ ਆ।
ਜੈਸਮੀਨ, ਰੋਜ਼ ਸੋਚਦੇ ਹੋ ਕਿ ਕਿੱਦਣ ਉਹ ਦਿਨ ਆਊਗਾ ਜਿੱਦਣ ਉਹਨੂੰ ਫਾਂਸੀ ਮਿਲੂਗੀ? ਹੂੰ
ਅਸੀਂ ਇਹੀ ਕਹਿੰਦੇ ਹਾਂ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਦੇ ਬੱਚੇ ਨਾਲ ਨਾ ਹੋਵੇ। ਪਹਿਲਾਂ ਸੱਤ ਸਾਲ ਕਰ ਸਜ਼ਾ ਕੱਟ ਕੇ ਆਇਆ ਸੀ, ਉਦੋਂ ਹੀ ਉਹਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਸੀ।
ਉਹਨਾਂ ਨੂੰ ਤਾਂ ਉਦੋਂ ਮੰਨਣਾ ਚਾਹੀਦਾ ਸੀ।
ਹੁਣ ਉਹ ਇਹੀ ਕਹਿੰਦੇ ਆ ਵੀ ਜਦੋਂ ਵੀ ਕੋਈ ਇਸ ਇੱਦਾਂ ਦਾ ਕੰਮ ਕਰਦਾ ਆ, ਉਹਨੂੰ ਉਸੇ ਵੇਲੇ ਸਜ਼ਾ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਬੱਚੇ ਦੇ ਨਾਲ ਨਾ ਹੋਵੇ।
ਉਹਨੂੰ ਉਹਨੂੰ
ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਚੌਕ 'ਚ ਖੜ੍ਹ ਕੇ ਉਹਨੂੰ ਫੇ ਫਾਂਸੀ ਦਿੱਤੀ ਜਾਵੇ, ਸਾਰੇ ਦੇ ਸਾਹਮਣੇ ਦਿੱਤੀ ਜਾਵੇ ਤਾਂ ਕਿ ਕਿਸੇ ਹੋਰ ਦੇ ਨਾਲ ਬੱਚੇ ਦੇ ਦੇ ਨਾਲ ਨਾ ਹੋਵੇ।
ਉਹ ਜਿਹੜੀ ਕੁੜੀ ਉਹ ਜਿਹੜੇ ਕੁੜੀ ਚੱਕੀ ਸੀ ਉਹਨੂੰ ਤਾਂ, ਜਿਹੜੇ ਕੁੜੀ ਨੂੰ ਚੱਕਿਆ ਸੀ
ਬਸ ਇਹੀ ਕਹਿੰਦੇ ਹਾਂ।
ਹੂੰ
ਉਹਨੂੰ ਤਾਂ ਉਸੇ ਵੇਲੇ ਫਾਂਸੀ ਦੇ ਦਿੱਤੀ ਸੀ। ਉਹ ਵੀ ਉਹ ਪੰਜਾਬੀ ਸੀਗੀ, ਉਹਨੂੰ ਇੱਕ ਦਿਨ 'ਚ ਹੀ ਫਾਂਸੀ ਦਿੱਤੀ ਸੀ। ਇਹਨਾਂ ਨੂੰ ਦੇ ਨਹੀਂ ਸਕਦੇ ਇਹ।
ਹੂੰ ਤੁਸੀਂ ਰੋਜ਼ ਸੋਚਦੇ ਹੋ ਕਿੱਦਣ ਮਿਲੂਗੀ? ਪੁੱਛਦੇ ਹੋ ਮੰਮੀ ਨੂੰ?
ਮੈਂ ਮੈਂ ਰੋਜ਼ ਹੀ ਸੋਚਦੀ ਆ ਵੀ ਉਹ ਦਿਨ ਕਦੋਂ ਆਊਗਾ ਜਦੋਂ ਮੇਰੇ ਅੱਖਾਂ ਦੇ ਸਾਹਮਣੇ ਉਹ ਬੰਦੇ ਨੂੰ ਮਾਰਿਆ ਜਾਊਗਾ।
ਹੂੰ ਉੱਦੀ ਬੰਦੇ ਦੇ ਜਿੱਦਾਂ ਉਹ ਕਹਿੰਦੇ ਕਿ ਬਹੁਤ ਹਰਵੀਰ ਨੂੰ ਉਹਨੇ ਮਾਰਿਆ, ਉਹਦੀ ਜਗ੍ਹਾ ਜਗ੍ਹਾ ਤੇ ਉਹਨੂੰ ਤੋੜ ਦਿੱਤਾ, ਇਦਾਂ ਦੀ ਕਹਿਣ ਤੋਂ ਵੀ ਪਹਿਲਾਂ ਸੋਚਣਾ ਪੈਂਦਾ ਵਾ।
ਬਹੁਤ
ਚਾਹੁੰਦੇ ਉਹ ਬੰਦੇ ਨਾਲ ਵੀ ਇਦਾਂ ਹੋਵੇ? ਹੂੰ
ਹਾਂਜੀ।
ਬਹੁਤ ਮਾਰਿਆ ਉਹਨੂੰ, ਇੱਟ ਵੀ ਉਹਦੇ ਸਿਰ 'ਚ ਮਾਰੀ, ਉਹਦੇ ਗਲਾ ਘੁੱਟਿਆ, ਅੱਖਾਂ ਵੀ ਉਹਦੇ ਬਾਹਰ ਨੂੰ ਆਈਆਂ ਸੀਗੀਆਂ। ਬਹੁਤ ਜ਼ਿਆਦਾ ਉਹਨੂੰ ਮਾਰਿਆ, ਬਹੁਤ। ਉਹਦੀ ਹੀ ਪੈਂਟ ਨਾਲ ਉਹਦਾ ਗਲਾ ਘੁੱਟਿਆ। ਸਾਡੇ ਕੋਲ ਬੋਲ ਨਹੀਂ ਹੁੰਦਾ ਹੈਗਾ।
ਮੰਮੀ ਵੀ ਉੱਦਾਂ ਚੱਲਦਾ।
ਹੂੰ ਕੀ ਕਹਿੰਦੇ? ਤੁਸੀਂ ਪਾਪਾ ਨੂੰ ਵੀ ਚੁੱਪ ਕਰਾਉਂਦੇ ਆ ਮੰਮੀ ਨੂੰ? ਜਦੋਂ ਮੰਮੀ ਪਾਪਾ ਰੋਂਦੇ ਆ ਫਿਰ ਚੁੱਪ ਕਰਾਉਂਦੇ ਆ ਤੁਸੀਂ? ਪਾਪਾ ਨੂੰ ਵੀ ਤੁਸੀਂ ਉਦਣ ਕਿੱਦਾਂ ਚੁੱਪ ਕਰਾਇਆ? ਲੱਗਦਾ ਮੇਰੇ ਪਾ ਮੇਰੇ ਮੰਮੀ ਪਾਪਾ ਹੁਣ ਮੇਰੇ ਨਾਲ ਹੀ ਆ, ਟੁੱਟ ਜਾਊਗੇ ਨਹੀਂ ਤਾਂ? ਨਹੀਂ ਟੁੱਟਣ ਦੇਣਾ ਮੰਮੀ ਪਾਪਾ ਨੂੰ। ਤੁਸੀਂ ਬਣੋਗੇ ਸਹਾਰਾ ਹੁਣ। ਤੁਸੀਂ ਕੀ ਕਰਨਾ ਵੱਡੇ ਹੋ ਕੇ?
ਮੈਂ ਤਾਂ ਕਹਿੰਦੀ ਆ ਤੂੰ ਹਾਂ ਡਾਕਟਰ ਬਣਨੀ, ਮੈਂ ਡਾਕਟਰ ਹੀ ਬਣਨਾ ਆ।
ਡਾਕਟਰ ਬਣਨਾ। ਹੂੰ ਪੁਲਿਸ ਵਾਲਾ ਬਣਨ ਨੂੰ ਤਾਂ ਨਹੀਂ ਮਨ ਕਰਦਾ, ਇਦਾਂ ਦੇ ਲੋਕਾਂ ਨੂੰ ਸਜ਼ਾ ਦੇਵਾਂ? ਹੂੰ
ਮੈਂ ਤਾਂ ਹੁਣ ਹੁਣ ਸੋਚ ਲਿਆ ਵੀ ਮੈਂ ਪੁਲਿਸ ਹੀ ਬਣਨਾ।
ਪੁਲਿਸ ਹੀ ਬਣਨਾ ਹੁਣ ਸੋਚ ਲਿਆ, ਇਦਾਂ ਦੇ ਲੋਕਾਂ ਨੂੰ ਉਦਣ ਹੀ ਸਜ਼ਾ ਦੇਣੀ ਆ, ਹਨਾ? ਅੱਛਾ, ਜਿਹੜਾ ਉਹ ਪਹਿਲਾਂ ਕਰਕੇ ਆਇਆ, ਫਿਰ ਮੰਨਦੇ ਹੋ ਤੁਸੀਂ ਵੀ ਇਹ ਚੀਜ਼ ਨੂੰ, ਜਿੱਦਾਂ ਮੰਮੀ ਕਹਿੰਦੇ ਆ ਕਿ ਜੇ ਉਹ ਕੁੜੀ ਨਾਲ ਕਰਕੇ ਆਇਆ ਸੀ ਏਦਾਂ ਗਲਤ ਕੰਮ, ਉਹ ਕੁੜੀ ਦੇ ਨਾਲ ਕਰਨ ਤੋਂ ਬਾਅਦ ਉਹਨੂੰ ਉੱਥੇ ਹੀ ਸਜ਼ਾ ਮਿਲ ਜਾਂਦੀ ਤਾਂ ਭਰਾ ਨਾਲ ਏਦਾਂ ਨਾ ਹੁੰਦਾ? ਕੀ ਸੋਚਦੇ ਹੋ?
ਵੀ ਜੇ- ਜਿਹੜੀ ਉਹ ਕੁੜੀ ਕੁੜੀ ਨੂੰ ਕਰਕੇ ਆਇਆ ਵਾ, ਉਹਨੂੰ ਉਸੇ ਵੇਲੇ ਹੀ ਸਜ਼ਾ ਦੇਣੀ ਚਾਹੀਦੀ ਸੀਗੀ।
ਹੂੰ
ਉਹ ਕੁੜੀ ਨੂੰ ਜਿਹੜੇ ਪਿਛਲੀ ਵਾਰ ਇੱਕ ਬ- ਹੈ ਨਾ ਕੁੜੀ ਨੇ ਕਰ ਕੀਤਾ ਸੀਗਾ ਮਰਡਰ, ਉਹਨੂੰ ਤਾਂ ਉਸੇ ਵੇਲੇ ਦੇ ਦਿੱਤੀ ਸੀ, ਉਹਨੂੰ ਵੀ ਤਾਂ ਉਸੇ ਵੇਲੇ ਦੇਣੀ ਚਾਹੀਦੀ ਸੀਗੀ।
ਹੂੰ ਹੂੰ ਉਹ ਭੱਜ ਕੇ ਇੱਥੇ ਆ ਗਿਆ ਹੈ। ਗੁੱਸਾ ਆਉਂਦਾ ਮਨ 'ਚ, ਹਨਾ? ਪਰ ਹੁਣ ਜਿੱਦਾਂ ਹਰਵੀਰ ਹੈ ਨਹੀਂ, ਫਿਰ ਘਰ ਦੇ ਮੰਮੀ ਪਾਪਾ ਦਾ ਤੁਸੀਂ ਸਹਾਰਾ ਬਣਨਾ, ਖਿਆਲ ਰੱਖਦੇ ਹੋ, ਆਪ ਵੀ ਰੋਟੀ ਪਾਣੀ ਖਾਂਦੇ ਹੋ ਚੰਗੀ ਤਰ੍ਹਾਂ? ਤੁਸੀਂ ਵੀ ਆਪਣਾ ਧਿਆਨ ਰੱਖਣਾ ਵਾ, ਠੀਕ ਆ? ਮੰਮੀ ਪਾਪਾ ਦਾ ਵੀ ਹੁਣ ਤੁਸੀਂ ਸਹਾਰਾ ਵਾ। ਵੱਧ ਤੋਂ ਵੱਧ ਪੜ੍ਹਾਈ ਕਰਨੀ ਆ, ਕਰੋਗੇ ਪੜ੍ਹਾਈ ਮਨ ਲਾ ਕੇ? ਹੂੰ
ਪਰ ਕੀ ਕਰੀਏ, ਹੁਣ ਤਾਂ ਹੁੰਦੇ ਹੀ ਨਹੀਂ, ਹੁਣ ਤਾਂ ਕੁਛ ਮਨ ਚ ਆਉਂਦਾ ਹੀ ਨਹੀਂ।
ਹੂੰ ਇੰਤਜ਼ਾਰ ਕਰ ਰਹੇ ਹੋ ਬਸ ਕਿ ਕਿੱਦਣ ਉਹ ਦਿਨ ਆਊ।
ਡਰਦੀ ਆ, ਡਰਦੀ ਆ ਬਾਹਰ ਨਿਕਲ, ਕਹਿੰਦੀ ਮੰਮਾ ਮੇਰਾ ਬਾਹਰ ਨਿਕਲਣ ਨੂੰ ਦਿਲ ਨਹੀਂ ਕਰਦਾ ਹੈਗਾ।
ਹੈ ਸੱਚੀ ਜੈਸਮੀਨ, ਤੁਹਾਨੂੰ ਡਰ ਲੱਗਦਾ?
ਬਾਹਰ ਨਹੀਂ ਜਾਂਦੇ ਸਜੇ ਇੱਥੇ ਘਰ ਤੱਕ ਵੀ ਜਾਣਾ, ਨਾਲ ਜਾਣਾ ਪੈਂਦਾ, ਮੰਮਾ ਮੇਰੇ ਨਾਲ ਚਲੋ। ਨਾਲ ਜਾਣਾ ਪੈਂਦਾ ਹੈ, ਮੰਮਾ ਮੈਨੂੰ ਡਰ ਲੱਗਦਾ ਆ।
ਜੈਸਮੀਨ, ਡਰ ਲੱਗਦਾ ਵਾ?
ਡਰ ਤਾਂ ਤਾਂ ਲੱਗਣਾ ਹੀ ਆ ਕਿਉਂਕਿ ਹੈ ਨਾ ਉਹ ਤਾਂ ਹੈ ਨਹੀਂ ਹੁਣ, ਮੈਂ ਹੀ ਹਾਂ ਸਿਰਫ, ਤਾਂ ਹੀ ਮੈਂ ਇਕੱਲੀ ਨਹੀਂ ਜਾਂਦੀ ਬਾਹਰ।
ਹੂੰ। ਆਲੇ ਦੁਆਲੇ ਘੁੰਮਦਾ ਵਾ ਹਮੇਸ਼ਾ ਉਹ ਚਿਹਰਾ। ਪਰ ਤੁਸੀਂ ਆਪਣਾ ਧਿਆਨ ਰੱਖਣਾ ਵਾ। ਕਦੇ ਵੀ ਕਦੇ ਵੀ ਕੋਈ ਬੁਲਾਉਂਦਾ ਵਾ ਤਾਂ ਘਰਦਿਆਂ ਨੂੰ ਜ਼ਰੂਰ ਦੱਸਣਾ ਵਾ। ਤੁਸੀਂ ਚੁੱਪ ਨਹੀਂ ਰਹਿਣਾ ਕਦੇ ਵੀ।
ਉਹ ਤੇ ਪਹਿਲਾਂ ਦੱਸ ਦਿੰਦੀ ਮੰਮਾ ਕੋਈ ਭਾਈ ਘੁੰਮਦਾ, ਅਸੀਂ ਕਦੇ ਨਹੀਂ ਸੀ ਉਹਨੂੰ ਦੇਖਿਆ। ਉਹਦੇ ਦੱਸ ਦਿੰਦੇ, ਅਸੀਂ ਦੇਖ ਲੈਣਾ ਸੀ ਵੀ ਕੌਣ ਆ ਕੌਣ, ਉਹਨੂੰ ਪੁੱਛਦੇ ਵੀ ਕਿਉਂ ਤੂੰ ਇੱਦਾਂ ਕਰਦਾ ਆ।
ਹੂੰ।
ਸਾ ਸਾਡੀ ਦੁਸ਼ਮਣੀ ਵੀ ਨਹੀਂ ਸੀ ਉਹਨਾਂ, ਪਤਾ ਨਹੀਂ ਏਦਾਂ ਬੱਚੇ ਨੂੰ ਕਿਉਂ ਉਹਨੇ ਮਾਰਿਆ। ਇਹੀ ਕਹਿੰਦੇ ਸੀ ਉਹਨੂੰ ਪੁੱਛਣਾ ਵੀ ਕਿਉਂ ਇੱਦਾਂ ਕੀਤੀ ਉਹਦੇ ਨਾਲ, ਅਸੀਂ ਤਾਂ ਉਹਨੂੰ ਕਦੇ ਦੇਖਿਆ ਵੀ ਨਹੀਂ ਸੀਗਾ।
ਮੁੜ ਕੇ ਮਿਲਾਇਆ ਤੁਹਾਨੂੰ ਉਹਦੇ ਨਾਲ ਜਦੋਂ ਉਹਨੂੰ ਲੈ ਕੇ ਗਏ?
ਨਹੀਂ ਮਿਲਾਇਆ, ਨਹੀਂ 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 ਨਾ, ਨਹੀਂ ਦੇਖਿਆ।
ਨਹੀਂ ਮਿਲਾਇਆ? ਦੇਖਿਆ ਤੁਸੀਂ ਮੁੜ ਕੇ? ਨਹੀਂ ਦੇਖਿਆ? ਹੱਥਾਂ 'ਚ ਹੱਥ ਕੜੀਆਂ ਪਾ ਕੇ ਲੈ ਕੇ ਗਏ ਉਹਨੂੰ?
ਅਸੀਂ ਤਾਂ ਆਪਣੇ ਪੁੱਤ ਦਾ ਵੀ ਨਹੀਂ ਮੂੰਹ ਦੇਖਿਆ ਜਾਂਦੇ ਹੋਏ, ਇੱਕ ਵਾਰੀ ਵੀ ਨਹੀਂ ਉਹਦਾ ਦਿਖਾ ਲਿਆ ਚਿਹਰਾ ਉਹਦਾ।
ਸਾਹਮਣੇ ਆਊਗਾ ਫਿਰ।
ਇੰਨੀ ਮਾੜੀ ਹਾਲਤ ਕੀਤੀ ਸੀ, ਦੇਖ ਨਹੀਂ ਕਹਿੰਦੇ ਹੁੰਦਾ ਸੀਗਾ। ਮੂੰਹ ਸਾਰਾ ਹੀ ਉਹਦਾ ਖਰਾਬ ਕੀਤਾ ਸੀਗਾ। ਸਾਨੂੰ ਦਿਖਾ ਲਿਆ ਹੀ ਨਹੀਂ, ਕਿਸੇ ਨੇ ਵੀ ਨਹੀਂ ਦੇਖਿਆ ਜਾਂਦੇ ਹੋਏ।
ਕੁਛ ਦਿਲ 'ਚ ਹੈ ਬੋਲਣਾ ਜੈਸਮੀਨ?
ਮੈਂ ਤਾਂ ਬਸ ਇਹੀ ਕਹਿੰਦੀ ਹਾਂ ਜਲਦ ਤੋਂ ਜਲਦ ਸਜ਼ਾ ਦਿੱਤੀ ਜਾਵੇ।
ਹੂੰ। ਇੱਕ ਇੱਕ ਦਿਨ ਕੱਟਣਾ ਔਖਾ ਵਾ। ਜਦ ਤੱਕ ਸਜ਼ਾ ਨਹੀਂ ਮਿਲਦੀ, ਜਦ ਤੱਕ ਰੋਟੀ ਪਾਣੀ ਨਹੀਂ ਖਾਓਗੇ ਚੰਗੀ ਤਰ੍ਹਾਂ। ਬਾਬਾ ਜੀ ਦਾ ਨਾਮ ਲਓਗੇ ਹਮੇਸ਼ਾ, ਉਹ ਵਾਹਿਗੁਰੂ ਇਨਸਾਫ ਕਰੇ। ਧਿਆਨ ਰੱਖਣਾ ਠੀਕ ਆ ਆਪਣਾ, ਇਹਨੂੰ ਨਾਲ ਰੱਖਣਾ ਹਮੇਸ਼ਾ।
ਜਾਂ ਫਿਰ ਚੁੱਪ ਕਰ ਜਾਂਦੀ, ਫਿਰ ਬੋਲਦੀ ਨਹੀਂ ਕੁਛ।
ਇਕੱਲੇ ਰੋਂਦੇ ਹੋ? ਮੰਮੀ ਪਾਪਾ ਮੋਰੇ ਨਹੀਂ?
ਨਹੀਂ ਨਹੀਂ,
ਨਹੀਂ ਰੋਣਾ ਚਾਹੁੰਦੇ? ਇਹਨਾਂ ਦਾ ਦਿਲ ਨਹੀਂ ਤੋੜਨਾ ਚਾਹੁੰਦੇ?
ਸਾਨੂੰ ਦੱਸਦੇ ਮੈਨੂੰ ਪਤਾ ਵੀ ਨਹੀਂ ਲੱਗਣ ਦਿੰਦੀ ਮੈਂ ਰੋਂਦੀ ਆ।
ਐਨੇ ਸਿਆਣੇ ਹੋ ਜੈਸਮੀਨ,
ਵੀ ਮੰਮਾ ਪਾਪਾ ਦੁਖੀ ਹੋਣਗੇ, ਦੱਸਦੀ ਨਹੀਂ ਵੀ ਰੋਂਦੀ ਆ।
ਐਨੀ ਸਟਰੋਂਗ ਆ ਜੈਸਮੀਨ ਤੁਸੀਂ। ਬਹੁਤ ਕੁੜੀਆਂ ਤੁਹਾਡੀ ਉਮਰ ਦੇ ਵਿੱਚ ਇੰਨੀਆਂ ਸਟਰੋਂਗ ਨਹੀਂ ਹੁੰਦੀਆਂ, ਪਤਾ ਤੁਹਾਨੂੰ? ਤੁਸੀਂ ਤੇ ਨਿੱਕੀ ਉਮਰ ਦੇ ਵਿੱਚ ਕਿੰਨੀ ਸਿਆਣਪ ਹੋ, ਕਿੰਨਾ ਘਰ ਨੂੰ ਸਾਂਭਣ ਦੀ ਹਿੰਮਤ ਰੱਖਦੇ ਹੋ ਤੁਸੀਂ।
ਬਹੁਤ ਕੁਝ ਬਣਨਾ ਤੁਸੀਂ ਜ਼ਿੰਦਗੀ 'ਚ, ਠੀਕ ਆ? ਵੱਡੇ ਹੋ ਕੇ ਬਹੁਤ ਲੋਕਾਂ ਦੀ ਆਵਾਜ਼ ਬਣਨਾ ਤੁਸੀਂ। ਹਿੰਮਤ ਤਾਂ ਨਹੀਂ ਕਦੇ ਵੀ ਤੋੜੋਗੇ? ਐਦੀ ਰਹੋਗੇ? ਐਦੀ ਰਹਿਣਾ ਹਮੇਸ਼ਾ। ਹੁਣ ਰੋਟੀ ਖਾਓਗੇ? ਵਾਹਿਗੁਰੂ। ਸ਼ਾਬਾਸ਼। ਬੱਚੀ ਆ ਨਿੱਕੀ ਜਿਹੀ, ਪਰ ਹੌਸਲਾ ਤੇ ਹਿੰਮਤ ਬਹੁਤ ਵੱਡੀ ਹੈ। ਉਸ ਵਾਹਿਗੁਰੂ ਦਾ ਨਾਮ ਲੈਂਦੀ ਹੈ। ਇਹ ਸ਼ਾਸਤਰ ਜਿਹੜਾ ਇਹ ਸ਼ਾਸਤਰ ਗੁਰੂ ਦੇ ਸਿੰਘ ਦੇ ਕੇ ਆਏ ਆ, ਉਸ ਨੂੰ ਹਮੇਸ਼ਾ ਹੱਥ ਦੇ ਵਿੱਚ ਰੱਖਣ ਦੀ ਗੱਲ ਕਰ ਰਹੀ ਹੈ ਕਿ ਇਹ ਮੈਂ ਹੱਥ ਦੇ ਵਿੱਚ ਰੱਖਣਾ, ਜੋ ਦਰਿੰਦਾ ਉਸ ਵਰਗਾ ਕੋਈ ਇਨਸਾਨ ਮਿਲੂਗਾ ਤਾਂ ਮੈਂ ਛੱਡਣਾ ਵੀ ਨਹੀਂ ਹੈ। ਨਿੱਕੀ ਜਿਹੀ ਬੱਚੀ ਦੇ ਬੋਲ ਆ, ਜਿਹਦੇ ਮਨ ਦੇ ਵਿੱਚ ਗੁੱਸਾ ਆਣਾ ਸੁਭਾਵਿਕ ਹੈ। ਗੁੱਸਾ ਆਣਾ ਇਸ ਬੱਚੀ ਦੇ ਮਨ 'ਚ ਸੁਭਾਵਿਕ ਹੈ, ਪਰ ਵਾਹਿਗੁਰੂ ਇਸ ਬੱਚੀ ਨੂੰ ਹੋਰ ਹਿੰਮਤ ਦੇਵੇ, ਇਸ ਮਾਂ ਨੂੰ ਹੋਰ ਹਿੰਮਤ ਦੇਵੇ, ਇਹ ਦੁੱਖ ਸਹਿਣ ਵੀ ਤੇ ਅੱਗੇ ਹੋ ਕੇ ਇਨਸਾਫ ਦੀ ਜੋ ਲੜਾਈ ਲੜ ਰਹੇ ਨੇ ਉਸ ਦੇ ਵਿੱਚ ਹਰ ਪੰਜਾਬੀ ਜਿਹੜਾ ਇਹਨਾਂ ਦਾ ਸਾਥ ਵੀ ਅੱਗੇ ਹੋ ਕੇ ਜ਼ਰੂਰ ਦੇਵੇ। ਇਹਨਾਂ ਮਾਪਿਆਂ ਦੇ ਵਿੱਚ ਅੱਜ ਘਰ ਦੇ ਵਿੱਚ ਬਹੁਤ ਸੁੰਨ ਪੈ ਗਈ ਆ, ਰੋਟੀ ਤੱਕ ਨਹੀਂ ਮਾਵਾਂ ਧੀਆਂ, ਪਿਓ ਵਿਚਾਰਾ ਅੱਜ ਇੰਨਾ ਜ਼ਿਆਦਾ ਟੁੱਟਿਆ ਹੋਇਆ, ਰੋਟੀ ਖਾਣ ਨੂੰ ਮਨ ਨਹੀਂ ਕਰ ਰਿਹਾ ਇਹਨਾਂ ਬੱਚਿਆਂ ਦਾ, ਇਸ ਮਾਂ ਦਾ। ਪਰ ਅਸੀਂ ਚਾਹੁੰਦੇ ਹਾਂ ਕਿ ਇਸ ਮਾਂ ਤੇ ਇਸ ਬੱਚੀ ਦੀ ਆਵਾਜ਼ ਬਣਿਆ ਜਾਏ। ਇਹਨਾਂ ਨੂੰ ਅਗਰ ਕੋਈ ਇਸ ਤਰੀਕੇ ਦਾ ਕੋਈ ਵੀ ਮਦਦ ਦੀ ਲੋੜ ਹੈ, ਕੋਈ ਡਰ ਹੈ, ਤਾਂ ਪੰਜਾਬੀ ਅੱਗੇ ਹੋ ਕੇ ਇਹਨਾਂ ਦੇ ਨਾਲ ਖੜਨ, ਨਾ ਕਿ ਇਸ ਮੁੱਦੇ ਨੂੰ ਉੱਥੇ ਛੱਡ ਕੇ ਹੋਰ ਮੁੱਦਾ ਫੜ ਲੈਣ। ਇਹ ਗੁਜ਼ਾਰਿਸ਼ ਹੈ ਪੰਜਾਬੀਆਂ ਦੇ ਮੂਹਰੇ, ਜੇ ਤੁਸੀਂ ਖੜੇ ਹੋ, ਡਟੇ ਹੋ, ਅੱਜ ਸੋਸ਼ਲ ਮੀਡੀਆ ਤੇ ਹਰ ਤਸਵੀਰ ਤੇ ਤੁਸੀਂ ਕਮੈਂਟ ਕਰਦੇ ਹੋ, ਆਪਣੇ ਵਿਚਾਰ ਰੱਖਦੇ ਹੋ, ਸ਼ੇਅਰ ਕਰਦੇ ਹੋ ਇਨਸਾਫ ਦੇ ਲਈ, ਤਾਂ ਇਹਨਾਂ ਮਾਂ ਤੇ ਇਸ ਬੱਚੀ ਦਾ, ਇਸ ਪਿਓ ਦਾ ਦਰਦ ਵੀ ਦੁਨੀਆ ਤੱਕ ਪਹੁੰਚਾਓ। ਇਹ ਮੁੱਦਾ ਦੱਬੇ ਨਾ, ਇਸ ਮੁੱਦੇ ਤੇ ਜਿਹੜਾ ਇਸ ਪਰਿਵਾਰ ਨੂੰ ਇਨਸਾਫ ਵੀ ਮਿਲੇ ਤੇ ਹੋਰ ਬਹੁਤ ਸਾਰੀਆਂ ਧੀਆਂ, ਹੋਰ ਬਹੁਤ ਸਾਰੇ ਜਵਾਕ ਜਿਨ੍ਹਾਂ ਦੇ ਨਾਲ ਅਜਿਹਾ ਹੁੰਦਾ ਹੈ, ਉਹਨਾਂ ਦੇ ਲਈ ਵੀ ਅਸੀਂ ਉਨੀ ਹੀ ਆਵਾਜ਼ ਬੁਲੰਦ ਕਰੀਏ, ਤਾਂ ਜੋ ਲੋਕ ਇਹ ਨਾ ਸੋਚਣ ਕਿ ਸਾਡੀ ਬੇਇੱਜ਼ਤੀ ਹੋ ਜੂਗੀ ਸਮਾਜ ਦੇ ਵਿੱਚ, ਸਾਡੀ ਇੱਜ਼ਤ ਰੁੱਲ ਜੂਗੀ, ਅਸੀਂ ਨਹੀਂ ਆਵਾਜ਼ ਚੁੱਕਣੀ। ਉਹ ਲੋਕ ਵੀ ਹਿੰਮਤ ਕਰਕੇ ਆਵਾਜ਼ ਚੁੱਕਣ ਤੇ ਪੰਜਾਬੀ ਉਹਨਾਂ ਪਰਿਵਾਰਾਂ ਦਾ।